ਦੋਸਤੋ, punjab ਵਿੱਚ ਵਾਪਰਿਆ ਇੱਕ ਬਹੁਤ ਹੀ ਚਰਚਿਤ ਅਤੇ ਸੰਗੀਨ ਕਤਲਕਾਂਡ, ਜਿਸ ਨੂੰ ਭੀਮ ਟਾਂਕ ਕਾਂਡ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅੱਜ ਤੋਂ ਕਰੀਬ 9 ਸਾਲ ਪਹਿਲਾਂ ਵਾਪਰਿਆ ਇਹ ਬਰਬਰ ਕਤਲਕਾਂਡ, ਜਿਸ ਵਿੱਚ ਇੱਕ ਦਲਿਤ ਨੌਜਵਾਨ ਭੀਮ ਟਾਂਕ ਦੇ ਦੋਵੇਂ ਹੱਥ ਗੁੱਟਾਂ ਕੋਲੋਂ ਵੱਢ ਦਿੱਤੇ ਗਏ। ਇੰਨਾ ਹੀ ਨਹੀਂ, ਉਸ ਦੀਆਂ ਦੋਵੇਂ ਲੱਤਾਂ ਵੀ ਬੂਟਾਂ ਸਮੇਤ ਵੱਢ ਦਿੱਤੀਆਂ ਗਈਆਂ ਸਨ। ਇਸ ਕਤਲਕਾਂਡ ਨੂੰ ਅੰਜਾਮ ਦੇਣ ਵਾਲਿਆਂ ਵਿੱਚ ਕੁੱਲ 12 ਲੋਕਾਂ ਦੇ ਨਾਮ ਸਾਹਮਣੇ ਆਏ, ਪਰ ਸਭ ਦਾ ਮਾਸਟਰਮਾਈਂਡ ਤੇ ਜਿਸ ਦੇ ਟਿਕਾਣੇ ਤੇ, ਜਿਸ ਦੇ ਫਾਰਮ ਹਾਊਸ ਤੇ ਇਹ ਨਿਰਦਇਤਾ ਕੀਤੀ ਗਈ, ਉਹ ਮਾਸਟਰਮਾਈਂਡ ਸੀ ਇੱਕ ਐਮਐਲਏ ਦੀ ਚੋਣ ਲੜ ਚੁੱਕਿਆ ਅਬੋਹਰ ਇਲਾਕੇ ਦਾ ਇੱਕ ਦਬੰਗ ਅਕਾਲੀ ਆਗੂ ਅਤੇ ਸ਼ਰਾਬ ਦਾ ਬਹੁਤ ਵੱਡਾ ਕਾਰੋਬਾਰੀ ਸ਼ਿਵ ਲਾਲ ਡੋਡਾ, ਜਿਸ ਦੇ ਫਾਰਮ ਹਾਊਸ ਤੇ ਇਹ ਪੂਰੀ ਦੀ ਪੂਰੀ ਵਾਰਦਾਤ ਕੀਤੀ ਗਈ ਸੀ। ਇਸ ਤੋਂ ਬਾਅਦ ਅੱਜ ਦੇ ਸਮੇਂ ਦੌਰਾਨ ਸ਼ਿਵ ਲਾਲ ਡੋਡਾ ਅਤੇ ਹੋਰ 12 ਦੋਸ਼ੀਆਂ ਨੂੰ ਅਦਾਲਤ ਵੱਲੋਂ 2019 ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਤੇ ਇਹ ਸਾਰੇ ਜੇਲ੍ਹ ਵਿੱਚ ਬੰਦ ਹਨ। ਇਸ ਕੇਸ ਵਿੱਚ ਹੋਈ ਇੰਨੀ ਨਿਰਦਇਤਾ ਤੇ ਬਰਬਰਤਾ ਕਾਰਨ ਅਦਾਲਤ ਵੱਲੋਂ ਵੀ ਦੋਸ਼ੀਆਂ ਨੂੰ ਕੋਈ ਵੀ ਰਾਹਤ ਨਹੀਂ ਸੀ ਦਿੱਤੀ ਗਈ। ਇਸ ਕਾਂਡ ਦੇ ਨਾਲ ਇੱਕ ਵਾਰ ਪੂਰਾ ਦੇਸ਼ ਹਿੱਲ ਗਿਆ ਸੀ। ਪਰ ਦੂਜੇ ਪਾਸੇ ਆਰੋਪੀ ਇੱਕ ਬਹੁਤ ਵੱਡਾ ਰਸੂਖਦਾਰ ਅਤੇ ਦਬੰਗ ਲੀਡਰ ਹੋਣ ਤੇ ਅਤੇ ਉੱਤੋਂ ਉਹਦੀ ਸਰਕਾਰ ਹੋਣ ਕਰਕੇ ਇਸ ਮਾਮਲੇ ਨੇ ਹੋਰ ਵੀ ਸੁਰਖੀਆਂ ਬਟੋਰੀਆਂ ਸਨ। ਕੀ ਸੀ ਭੀਮ ਟਾਂਕ ਕਤਲਕਾਂਡ ਦੀ ਅਸਲ ਸੱਚਾਈ? ਅਜਿਹਾ ਕੀ ਕੁਝ ਦੋਹਾਂ ਵਿਚਕਾਰ ਹੋਇਆ ਕਿ ਭੀਮ ਟਾਂਕ ਨੂੰ ਇੰਨੇ ਭਿਆਨਕ ਅਤੇ ਬੁਰੇ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਗਿਆ? ਕੌਣ-ਕੌਣ ਲੋਕ ਸਨ ਇਸ ਮਾਮਲੇ ਨਾਲ ਜੁੜੇ? ਇਹ ਪੂਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਤੋਂ ਕਰੀਬ 9 ਸਾਲ ਪਹਿਲਾਂ ਦਿਨ ਸੀ 11 ਦਸੰਬਰ ਸਾਲ 2015 ਦਾ। ਸ਼ਿਵ ਲਾਲ ਡੋਡਾ ਸ਼ਰਾਬ ਦਾ ਇੱਕ ਬਹੁਤ ਵੱਡਾ ਕਾਰੋਬਾਰੀ ਸੀ। ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ ਤੋਂ ਲੈ ਕੇ ਮੋਗਾ, ਮੁਕਤਸਰ, ਫਰੀਦਕੋਟ ਤੱਕ ਸ਼ਿਵ ਲਾਲ ਡੋਡਾ ਦੀ ਹੀ ਤੂਤੀ ਬੋਲਦੀ ਹੁੰਦੀ ਸੀ। ਸਾਲ 2008-9 ਵੇਲੇ ਜਿਸ ਸਮੇਂ ਸਰਕਾਰ ਵੱਲੋਂ ਹਰ ਜ਼ਿਲ੍ਹੇ ਵਿੱਚ ਸ਼ਰਾਬ ਦੇ ਬਸ ਇੱਕ ਜਾਂ ਦੋ ਹੀ ਵੱਡੇ ਕਾਰੋਬਾਰੀਆਂ ਨੂੰ ਲਾਇਸੈਂਸ ਜਾਰੀ ਕੀਤੇ ਗਏ, ਤਾਂ ਉਸ ਸਮੇਂ ਸ਼ਿਵ ਲਾਲ ਡੋਡਾ ਦਾ ਉਭਾਰ ਹੋਇਆ। ਬੇਸ਼ੱਕ ਅਬੋਹਰ ਹਲਕਾ ਬੀਜੇਪੀ ਦਾ ਸੀ, ਪਰ ਫਿਰ ਵੀ ਸਾਲ 2012 ਵਿੱਚ ਸ਼ਿਵ ਲਾਲ ਡੋਡਾ ਨੂੰ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਾਈ ਗਈ, ਕਿਉਂਕਿ ਉਸ ਵਕਤ ਸ਼ਿਵ ਲਾਲ ਡੋਡਾ ਹੀ ਅਬੋਹਰ ਦਾ ਅਜਿਹਾ ਇੱਕੋ ਇੱਕ ਉਮੀਦਵਾਰ ਸੀ ਜਿਸ ਕੋਲ ਪੈਸਾ ਵੀ ਚੋਣਾਂ ਲਈ ਵਾਧੂ ਸੀ ਤੇ ਹੋਰ ਪੁੱਠੇ ਸਿੱਧੇ ਕੰਮਾਂ ਵਾਸਤੇ ਬੰਦੇ ਵੀ ਬਹੁਤ ਸਨ। ਸਾਲ 2012 ਵਿੱਚ ਆਜ਼ਾਦ ਉਮੀਦਵਾਰ ਹੋਣ ਦੇ ਬਾਵਜੂਦ ਸ਼ਿਵ ਲਾਲ ਡੋਡਾ ਨੂੰ 45,000 ਤੋਂ ਵੱਧ ਵੋਟਾਂ ਪਈਆਂ ਸਨ। ਸਾਲ 2015 ਵਿੱਚ ਜਿੱਥੇ punjab ਵਿੱਚ ਬਰਗਾੜੀ ਦੇ ਬੇਅਦਬੀ ਵਾਲੀਆਂ ਘਟਨਾਵਾਂ ਵਾਪਰੀਆਂ ਸਨ, ਉੱਥੇ ਹੀ ਦਸੰਬਰ ਦੀ 11 ਤਰੀਕ ਵਾਲੇ ਦਿਨ ਭੀਮ ਟਾਂਕ ਵਾਲੀ ਘਿਨਾਉਣੀ ਘਟਨਾ ਵੀ ਵਾਪਰਦੀ ਹੈ। ਭੀਮ ਟਾਂਕ ਪਹਿਲਾਂ ਸ਼ਿਵ ਲਾਲ ਡੋਡੇ ਦੇ ਸ਼ਰਾਬ ਦੇ ਠੇਕਿਆਂ ਤੇ ਹੀ ਇੱਕ ਕਰਿੰਦਾ ਸੀ।
ਤੇ ਉਸ ਕੋਲ ਹੀ ਨੌਕਰੀ ਕਰਦਾ ਸੀ। ਸ਼ੁਰੂ-ਸ਼ੁਰੂ ਵਿੱਚ ਤਾਂ ਉਸਦੇ ਸ਼ਿਵ ਲਾਲ ਡੋਡਾ ਦੇ ਨਾਲ ਚੰਗੇ ਸਬੰਧ ਸਨ, ਪਰ ਕਤਲਕਾਂਡ ਤੋਂ 6 ਮਹੀਨੇ ਪਹਿਲਾਂ, ਭਾਵ ਦਸੰਬਰ ਮਹੀਨੇ ਤੋਂ 6 ਮਹੀਨੇ ਪਹਿਲਾਂ ਮਈ ਜੂਨ ਦੇ ਮਹੀਨਿਆਂ ਵਿੱਚ ਹੀ ਭੀਮ ਟਾਂਕ ਵੱਖਰਾ ਹੋ ਜਾਂਦਾ ਹੈ। ਇਸ ਤੋਂ ਬਾਅਦ ਭੀਮ ਟਾਂਕ ਉੱਤੇ ਬਹੁਤ ਸਾਰੇ ਮੁਕੱਦਮੇ ਵੀ ਦਰਜ ਹੁੰਦੇ ਹਨ। ਭੀਮ ਟਾਂਕ ਦਾ ਆਪਣਾ ਆਪਦਾ ਸਰਕਲ ਵੀ ਬਹੁਤ ਵੱਡਾ ਸੀ। ਕਿਹਾ ਜਾਂਦਾ ਹੈ ਕਿ ਜਿਸ ਵੇਲੇ ਭੀਮ ਟਾਂਕ ਦਾ ਕਤਲ ਹੋਇਆ ਤਾਂ ਉਸ ਵਕਤ ਉਸ ਤੇ 12 ਮੁਕੱਦਮੇ ਚੱਲ ਰਹੇ ਸਨ। ਬਾਅਦ ਵਿੱਚ ਭੀਮ ਟਾਂਕ ਦੇ ਪਰਿਵਾਰ ਦੇ ਇਲਜ਼ਾਮ ਸਨ ਕਿ ਇਹ ਪਰਚੇ ਬਹੁਤੇ ਸ਼ਿਵ ਲਾਲ ਡੋਡਾ ਨੇ ਹੀ ਭੀਮ ਟਾਂਕ ਤੇ ਦਰਜ ਕਰਵਾਏ ਸਨ। ਇਸ ਪੂਰੇ ਮਾਮਲੇ ਵਿੱਚ ਦੋ ਹੋਰ ਸ਼ਖਸ ਵੀ ਸ਼ਾਮਲ ਸਨ। ਇੱਕ ਦਾ ਨਾਮ ਸੀ ਰਾਜਾ ਤੇ ਦੂਜੇ ਦਾ ਨਾਮ ਵਜ਼ੀਰ ਸਿੰਘ। ਪਹਿਲੇ ਪਹਿਲ ਹੁੰਦਾ ਕੀ ਹੈ ਕਿ ਵਜ਼ੀਰ ਸਿੰਘ ਅਤੇ ਰਾਜੇ ਦਾ ਝਗੜਾ ਕਿਸੇ ਗੱਲ ਨੂੰ ਲੈ ਕੇ ਭੀਮ ਟਾਂਕ ਦੇ ਨਾਲ ਚੱਲ ਰਿਹਾ ਹੁੰਦਾ ਹੈ ਤੇ ਇਸ ਝਗੜੇ ਦਾ ਸਮਝੌਤਾ ਕਰਵਾਉਣ ਲਈ ਸ਼ਿਵ ਲਾਲ ਡੋਡਾ ਦਾ ਭਤੀਜਾ ਅਮਿਤ ਡੋਡਾ, ਜੋ ਕਿ ਸ਼ਿਵ ਲਾਲ ਡੋਡਾ ਦੇ ਕਾਰੋਬਾਰ ਵਿੱਚ ਹਿੱਸੇਦਾਰ ਵੀ ਸੀ, ਇਸ ਅਮਿਤ ਡੋਡਾ ਵੱਲੋਂ ਅਬੋਹਰ ਦੇ ਉਸ ਫਾਰਮ ਹਾਊਸ ਤੇ ਭੀਮ ਟਾਂਕ ਨੂੰ ਬੁਲਾਇਆ ਜਾਂਦਾ ਹੈ। ਭੀਮ ਟਾਂਕ ਆਪਣੇ ਇੱਕ ਸਾਥੀ ਗੁਰਜੰਟ ਸਿੰਘ ਨੂੰ ਨਾਲ ਲੈ ਕੇ ਉਸ ਫਾਰਮ ਹਾਊਸ ਤੇ ਪਹੁੰਚਦਾ ਜਿਸ ਦਾ ਮਾਲਕ ਸ਼ਿਵ ਲਾਲ ਡੋਡਾ ਸੀ। ਪਰ ਵਜ਼ੀਰ ਸਿੰਘ ਅਤੇ ਰਾਜੇ, ਜਿਨ੍ਹਾਂ ਨੇ ਇਹ ਸਮਝੌਤਾ ਕਰਨਾ ਸੀ, ਅਮਿਤ ਡੋਡਾ ਵੀ ਉੱਥੇ ਮੌਜੂਦ ਸੀ। ਇਸ ਤੋਂ ਇਲਾਵਾ 12 ਦੇ ਕਰੀਬ ਹੋਰ ਲੋਕ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਸਮਝੌਤੇ ਦੀ ਗੱਲ ਤਾਂ ਦੂਰ, ਪਹਿਲਾਂ ਹੀ ਘਾਤ ਲਾ ਕੇ ਰੱਖੀ ਹੋਈ ਸੀ ਕਿ ਭੀਮ ਟਾਂਕ ਦੇ ਹੁਣ ਖੰਭ ਉੱਗ ਆਏ ਹਨ, ਉਹ ਹੁਣ ਸ਼ਿਵ ਲਾਲ ਡੋਡਾ ਦੇ ਵਿਰੋਧ ਵਿੱਚ ਖੜ੍ਹਾ ਹੋ ਰਿਹਾ ਹੈ। ਹੁਣ ਭੀਮ ਟਾਂਕ ਸ਼ਿਵ ਲਾਲ ਡੋਡਾ ਦੇ ਕਹਿਣੇ ਵਿੱਚ ਨਹੀਂ ਰਿਹਾ। ਕਿਹਾ ਜਾਂਦਾ ਹੈ ਕਿ ਭੀਮ ਟਾਂਕ ਨੂੰ ਸਬਕ ਸਿਖਾਉਣ ਦੇ ਮੰਤਵ ਨਾਲ ਹੀ ਫਾਰਮ ਹਾਊਸ ਵਿੱਚ ਮੀਟਿੰਗ ਨੂੰ ਫਿਕਸ ਕੀਤਾ ਗਿਆ। ਜਦੋਂ ਭੀਮ ਟਾਂਕ ਤੇ ਉਸ ਦਾ ਸਾਥੀ ਗੁਰਜੰਟ ਸਿੰਘ ਉੱਥੇ ਪਹੁੰਚਦੇ ਤਾਂ ਜਾਂਦਿਆਂ ਹੀ ਝਗੜਾ ਸ਼ੁਰੂ ਹੋ ਜਾਂਦਾ ਹੈ। ਭੀਮ ਟਾਂਕ ਨੂੰ 4-5 ਦੇ ਕਰੀਬ ਬੰਦੇ ਫੜ ਕੇ ਮਾਰਕੁੱਟ ਸ਼ੁਰੂ ਕਰ ਦਿੰਦੇ ਹਨ। ਪਹਿਲਾਂ ਉਹਨਾਂ ਦੀ ਮਨਸ਼ਾ ਸੀ ਕਿ ਭੀਮ ਟਾਂਕ ਦੇ ਹੱਥ ਪੈਰ ਤੋੜ ਕੇ ਉਸ ਨੂੰ ਛੱਡ ਦੇਵਾਂਗੇ। ਦੋਹਾਂ ਦੀ ਕੁੱਟਮਾਰ ਹੋ ਰਹੀ ਹੁੰਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਭੀਮ ਟਾਂਕ ਇਸ ਵਿਚਾਲੇ ਬੋਲਦਾ ਕਿ ਜੇ ਤੁਸੀਂ ਸਾਡੇ ਹੱਥ ਪੈਰ ਤੋੜ ਦਿੱਤੇ, ਇਹ ਤਾਂ ਫਿਰ ਜੁੜ ਜਾਣਗੇ। ਇਹ ਸੁਣ ਕੇ ਇੱਕ ਹਮਲਾਵਰ ਇੱਕ ਤੇਜ਼ ਧਾਰ ਹਥਿਆਰ ਲੈ ਕੇ ਇੱਕ ਇੱਕ ਕਰਕੇ ਭੀਮ ਟਾਂਕ ਦੇ ਹੱਥ ਅਤੇ ਪੈਰ ਚਾਰੇ ਹੀ ਵੱਢ ਸੁੱਟਦਾ ਹੈ। ਇੰਨੇ ਅਣਮਨੁੱਖੀ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਚਾਨਕ ਗੁੱਸੇ ਦੇ ਵਿੱਚ ਹੀ ਇੱਕ ਐਡੀ ਵੱਡੀ ਘਟਨਾ ਵਾਪਰ ਗਈ ਜਾਂ ਫਿਰ ਇਹ ਸੱਚਮੁੱਚ ਸੋਚ ਸਮਝ ਕੇ ਕੀਤਾ ਗਿਆ, ਇਸ ਗੱਲ ਦਾ ਨਿਬੇੜਾ ਅਦਾਲਤ ਵੱਲੋਂ ਹੀ ਕਰ ਦਿੱਤਾ ਗਿਆ, ਜਦੋਂ 2019 ਦੇ ਵਿੱਚ ਸਾਰਿਆਂ ਨੂੰ ਸਜ਼ਾਵਾਂ ਸੁਣਾਈਆਂ ਗਈਆਂ ਸਨ ਤੇ ਅਦਾਲਤ ਵਿੱਚ ਇਹ ਮੰਨਿਆ ਗਿਆ ਕਿ ਇਹ ਕਤਲਕਾਂਡ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਸੀ। ਇਸ ਅਣਮਨੁੱਖੀ ਵਾਰਦਾਤ ਦੇ ਨਾਲ ਉਸ ਵਕਤ ਇੱਕ ਵਾਰ ਪੂਰਾ punjab ਹਿੱਲ ਗਿਆ। ਗੁਰਜੰਟ ਸਿੰਘ, ਜਿਸ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਹੁੰਦਾ, ਉਹ ਸਿਰਫ ਨਾਲ ਜਾਣ ਕਾਰਨ ਹੀ ਉਸ ਦਾ ਵੀ ਇੱਕ ਹੱਥ ਵੱਢ ਦਿੱਤਾ ਗਿਆ।
ਵਾਰਦਾਤ ਤੋਂ ਬਾਅਦ ਇਹਨਾਂ ਦੇ ਰਿਸ਼ਤੇਦਾਰ ਫਾਰਮ ਹਾਊਸ ਵਿੱਚ ਪਹੁੰਚਦੇ ਹਨ, ਜਿੱਥੇ ਹਰ ਪਾਸੇ ਖੂਨ ਖਰਾਬਾ ਹੀ ਹੋਇਆ ਪਿਆ ਸੀ। ਦੋਹਾਂ ਦੇ ਸਰੀਰ ਖੂਨ ਵਿੱਚ ਡੁੱਬੇ ਪਏ ਸਨ। ਗੁਰਜੰਟ ਸਿੰਘ ਤਾਂ ਅਜੇ ਜਿਉਂਦਾ ਸੀ, ਪਰ ਭੀਮ ਟਾਂਕ ਵਿੱਚ ਬਸ ਕੁਝ ਕੁ ਸਾਹ ਹੀ ਬਾਕੀ ਸਨ। ਦੋਹਾਂ ਨੂੰ ਚੁੱਕ ਕੇ ਅਬੋਹਰ ਹਸਪਤਾਲ ਲਿਜਾਇਆ ਜਾਂਦਾ। ਇੱਥੋਂ ਭੀਮ ਟਾਂਕ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ, ਪਰ ਉਸ ਦੀ ਮੌਤ ਰਾਹ ਵਿੱਚ ਹੀ ਹੋ ਜਾਂਦੀ ਹੈ। ਇਕੱਲਾ ਗੁਰਜੰਟ ਸਿੰਘ ਹੀ ਇਸ ਪੂਰੀ ਵਾਰਦਾਤ ਦਾ ਚਸ਼ਮਦੀਦ ਗਵਾਹ ਸੀ, ਜਿਸ ਦੀ ਆਪਣੀ ਵੀ ਇੱਕ ਬਾਂਹ ਵੱਢੀ ਗਈ। ਕੇਸ ਦਰਜ ਹੋਇਆ ਤੇ ਲੰਮਾ ਸਮਾਂ ਭਗੌੜਾ ਰਹਿਣ ਤੋਂ ਬਾਅਦ ਸ਼ਿਵ ਲਾਲ ਡੋਡਾ ਤੇ ਉਸਦੇ ਭਤੀਜੇ ਅਮਿਤ ਡੋਡਾ ਨੂੰ ਸਰੈਂਡਰ ਕਰਨਾ ਪਿਆ। ਬੇਸ਼ੱਕ ਸ਼ਿਵ ਲਾਲ ਡੋਡਾ ਨੇ ਆਪਣੀਆਂ ਵੀਡੀਓਜ਼ ਅਤੇ ਫੋਟੋਜ਼ ਦਿਖਾਈਆਂ ਕਿ ਮੈਂ ਤਾਂ ਵਾਰਦਾਤ ਸਮੇਂ ਦਿੱਲੀ ਸੀ, ਪਰ ਇਸ ਗੱਲ ਨੂੰ ਨਹੀਂ ਮੰਨਿਆ ਗਿਆ। ਭੀਮ ਟਾਂਕ ਇੱਕ ਦਲਿਤ ਨੌਜਵਾਨ ਹੋਣ ਕਰਕੇ ਇਹ ਮਾਮਲਾ ਬਹੁਤ ਵੱਡੇ ਪੱਧਰ ਤੇ ਪੂਰੇ ਦੇਸ਼ ਵਿੱਚ ਹੀ ਉੱਭਰਿਆ ਸੀ। ਸ਼ਿਵ ਲਾਲ ਡੋਡਾ ਵੱਲੋਂ 2019 ਤੱਕ ਇਹੀ ਗੱਲ ਕਹੀ ਜਾਂਦੀ ਰਹੀ ਹੈ ਕਿ ਮੈਂ ਉੱਥੇ ਮੌਜੂਦ ਨਹੀਂ ਸੀ, ਮੇਰਾ ਇਸ ਕੇਸ ਨਾਲ ਕੋਈ ਲੈਣ ਦੇਣ ਨਹੀਂ, ਪਰ ਫਾਰਮ ਹਾਊਸ ਉਸ ਦਾ ਹੀ ਸੀ। ਉਸ ਦੇ ਭਤੀਜੇ ਅਮਿਤ ਡੋਡਾ ਨੇ ਹੀ ਖੁਦ ਫੋਨ ਕਰਕੇ ਭੀਮ ਟਾਂਕ ਨੂੰ ਉੱਥੇ ਬੁਲਾਇਆ ਸੀ। ਬੇਸ਼ੱਕ ਸ਼ਾਇਦ ਉਹਨਾਂ ਦਾ ਲੱਤਾਂ ਬਾਹਾਂ ਤੋੜਨ ਦਾ ਹੀ ਪਲਾਨ ਹੋਵੇ, ਪਰ ਇਸ ਵਾਰਦਾਤ ਨੂੰ ਜਦੋਂ ਇੰਨੇ ਬਰਬਰ ਅਤੇ ਅਣਮਨੁੱਖੀ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ, ਤਾਂ ਉਸਨੇ ਇੱਕ ਵਾਰ ਸਭ ਨੂੰ ਦਹਿਲਾ ਕੇ ਰੱਖ ਦਿੱਤਾ। ਇਸ ਕਤਲਕਾਂਡ ਦੇ ਨਾਲ punjab ਦੀ ਸਿਆਸੀ ਹਵਾ ਵੀ ਪਲਟ ਗਈ। ਸ਼ਿਵ ਲਾਲ ਡੋਡਾ ਇੱਕ ਵੱਡਾ ਰਸੂਖਦਾਰ ਹੋਣ ਕਰਕੇ ਉਸ ਨੂੰ ਬਚਾਉਣ ਲਈ ਉਸ ਦੇ ਹੱਕ ਵਿੱਚ ਬਹੁਤ ਸਾਰੇ ਮੁਜ਼ਾਹਰੇ ਵੀ ਕੀਤੇ ਗਏ ਸਨ, ਪਰ ਅਦਾਲਤ ਵੱਲੋਂ ਸਾਰੀਆਂ ਦਲੀਲਾਂ ਹੀ ਖਾਰਜ ਕਰ ਦਿੱਤੀਆਂ ਗਈਆਂ। ਦੂਜੇ ਪਾਸੇ ਕੇਸ ਦਰਜ ਹੋਣ ਤੋਂ ਬਾਅਦ ਵੀ ਸ਼ਿਵ ਲਾਲ ਡੋਡਾ ਦਾ ਦਬਦਬਾ ਖਤਮ ਨਹੀਂ ਹੋਇਆ। ਇੱਥੋਂ ਤੱਕ ਉਹ ਇਲੈਕਸ਼ਨ ਲੜਨ ਦੀਆਂ ਤਿਆਰੀਆਂ ਵੀ ਜੇਲ੍ਹ ਵਿੱਚ ਬੈਠਾ ਕਰਦਾ ਰਿਹਾ, ਕਿਉਂਕਿ ਉਸ ਵਕਤ ਤੱਕ ਅਜੇ ਉਸ ਨੂੰ ਸਜ਼ਾ ਨਹੀਂ ਸੀ ਹੋਈ। ਪਰ ਐਨ ਮੌਕੇ ਤੇ ਆ ਕੇ ਸ਼ਿਵ ਲਾਲ ਡੋਡਾ ਵੱਲੋਂ ਸਾਲ 2017 ਦੇ ਵਿਧਾਨ ਸਭਾ ਇਲੈਕਸ਼ਨਾਂ ਵਿੱਚ ਆਪਣਾ ਨਾਮ ਵਾਪਸ ਲੈ ਲਿਆ ਗਿਆ ਸੀ। ਅੱਜ ਸ਼ਿਵ ਲਾਲ ਡੋਡਾ ਤੇ ਉਸਦੇ ਬਾਕੀ ਸਾਥੀ ਜੇਲ੍ਹ ਵਿੱਚ ਬੰਦ ਹਨ, ਪਰ ਉਸ ਦੀਆਂ ਬਹੁਤ ਸਾਰੀਆਂ ਕੰਪਨੀਆਂ ਉਸਦੇ ਪਰਿਵਾਰ ਵੱਲੋਂ ਚਲਾਈਆਂ ਜਾ ਰਹੀਆਂ ਹਨ। ਸੋ ਦੋਸਤੋ, ਇਹ ਸੀ ਪੂਰੀ ਕਹਾਣੀ ਸਾਲ 2015 ਦੇ ਵਿੱਚ ਵਾਪਰੇ ਭੀਮ ਟਾਂਕ ਕਤਲਕਾਂਡ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।